ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਸਾਰਿਆਂ ਦਾ Dhaliwal Dairy Farm ਦੇ ਉੱਤੇ। ਦੋਸਤੋ, ਅੱਜ ਦੀ ਜਿਹੜੀ ਵੀਡੀਓ ਆ ਉਹ ਆਪਾਂ ਬਣਾ ਰਹੇ ਹਾਂ ਪਿੰਡ ਢਵਾਲੀ, ਤਹਿਸੀਲ ਰਾਮਪੁਰਾ ਫੂਲ ਪੈ ਜਾਂਦੀ ਆ ਤੇ ਜ਼ਿਲ੍ਹਾ ਇਹਨੂੰ ਬਠਿੰਡਾ ਪੈ ਜਾਂਦਾ ਗਾ। ਤੇ ਸਾਹਮਣੇ ਤੁਸੀਂ ਜਿਹੜੀ ਮੱਝ ਦੇਖ ਰਹੇ ਹੋ ਇਹ ਵਿਕਾਊ ਹੈਗੀ। ਤਕਰੀਬਨ ਢਾਈ ਤੋਂ ਤਿੰਨ ਮਹੀਨੇ ਇਹਨੂੰ ਸੂਈ ਨੂੰ ਹੋ ਗਏ ਆ ਤੇ ਮਗਰ ਹੈਗੀ ਆ ਇਹਦੇ ਕੱਟੀ, ਇੱਧਰ ਤੁਸੀਂ ਦੇਖ ਸਕਦੇ ਹੋ। ਤੇ ਜਿੰਨਾ ਦੁੱਧ ਆ ਤੇ ਜੋ ਟੀਕਾ ਇਹਦੇ ਲੱਗਿਆ ਵਾ ਉਹ ਸਾਰੀ ਡਿਟੇਲ ਆਪਾਂ ਬਾਈ ਤੋਂ ਪੁੱਛਦੇ ਆਂਗੇ ਤੇ ਬਾਈ ਨਾਲ ਗੱਲਬਾਤ ਸਾਰੀ ਕਰਾਉਂਦੇ ਆਂਗੇ। ਤੇ ਉਸ ਤੋਂ ਬਾਅਦ ਤੁਹਾਨੂੰ ਆਪਾਂ ਤੋਰ ਕੇ ਵੀ ਦਿਖਾਵਾਂਗੇ। ਤੇ ਜਿਹਨੂੰ ਵੀ ਪਸੰਦ ਆਉਂਦੀ ਆ ਤੁਸੀਂ ਆ ਕੇ ਬਾਈ ਨਾਲ ਗੱਲਬਾਤ ਕਰਕੇ, ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ, ਇਸ ਨੰਬਰ ਦੇ ਉੱਤੇ ਤੁਸੀਂ ਕਾਲ ਕਰਕੇ ਇੱਥੇ ਆ ਕੇ ਆਪਦੀ ਪੂਰੀ ਫੁੱਲ ਤਸੱਲੀ ਕਰਕੇ ਤੇ ਤੁਸੀਂ ਮੱਝ ਨੂੰ ਖਰੀਦ ਸਕਦੇ ਹੋਗੇ। ਰੇਟ ਆ ਜਿਹੜਾ ਉਹ ਫੋਨ ਦੇ ਉੱਤੇ ਹੋਊਗਾ ਤੇ ਤੁਸੀਂ ਕੰਟੈਕਟ ਕਰਕੇ ਕਨਫਰਮ ਕਰ ਸਕਦੇ ਹੋਗੇ। ਤੇ ਆਜੋ, ਆਪਾਂ ਥੋੜਾ ਜ਼ਿਆਦਾ ਸਮਾਂ ਨਹੀਂ ਲੈਂਦੇ ਤੇ ਬਾਈ ਨਾਲ ਆਪਾਂ ਸਾਰੀ ਗੱਲਬਾਤ ਕਰਾਉਂਦੇ ਆ ਤੇ ਮੱਝ ਆਪਾਂ ਤੁਹਾਨੂੰ ਤੋਰ ਕੇ ਦਿਖਾਉਂਦੇ ਆਂਗੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ।
ਤੇ ਬਾਈ ਆਪਣਾ ਨਾਂ ਦੱਸ ਦਿਓ।
ਮੰਗਲ ਸਿੰਘ, ਪਿੰਡ ਢਪਾਲੀ ਜੀ।
ਠੀਕ ਆ।
ਤੇ ਜ਼ਿਲ੍ਹਾ ਬਠਿੰਡਾ, ਰਾਮਪੁਰਾ ਫੂਲ ਤਹਿਸੀਲ ਜੀ।
ਠੀਕ ਆ ਬਾਈ।
ਹਾਂਜੀ।
ਤੇ ਬਾਈ ਜਿਹੜੀ ਇਹ ਇਹ ਮੱਝ ਵੇਚਣ ਲੱਗੇ ਆ, ਆਪਣੇ ਘਰ ਦੀ ਆ ਇਹ?
ਨਹੀਂ ਵੀਰੇ, ਆਪਾਂ ਇਹ ਲਈ ਸੀ, ਆਪਾਂ ਲਈ ਸੀ, ਇਹ ਹੋ ਗਏ ਢਾਈ ਕੁ ਮਹੀਨੇ ਲਈ ਨੂੰ ਜੀ।
ਅੱਛਾ, ਆਪਾਂ ਲਈ ਸੀਗੀ।
ਹਾਂਜੀ, ਆਪਾਂ ਤਾਜੀ ਸੂਈ ਵੀ ਲਈ ਆ, ਮਗਰ ਕੱਟੀ ਆ ਜੀ।
ਠੀਕ ਆ। ਮਗਰ ਕੱਟੀ ਆ।
ਹਾਂਜੀ, ਹੋ ਗਏ
ਤੇ ਇਹਨੂੰ ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਢਾਈ ਮਹੀਨੇ ਹੋ ਗਏ ਜੀ।
ਢਾਈ ਮਹੀਨੇ ਸੂਈ ਨੂੰ ਹੋ ਗਏ।
ਹਾਂਜੀ,
ਠੀਕ ਆ। ਤੇ ਸੂਆ ਕਿਹੜਾ ਸੂਈ ਆ ਇਹ?
ਇਹ ਤੀਜਾ ਸੂਈ ਵੀ ਆ ਜੀ।
ਤੀਜਾ ਸੂਆ ਸੂਈ ਵੀ ਆ।
ਹਾਂਜੀ,
ਠੀਕ ਆ। ਤੇ ਟੀਕਾ ਤਾਂ ਨਹੀਂ ਲੱਗਿਆ ਹਜੇ?
ਟੀਕਾ ਲੱਗਿਆ ਬਾਈ ਜੀ, ਆਪਾਂ ਖਾਲੀ ਕਰਕੇ ਦੇਣੀ ਆ। ਸੋਲਾਂ ਸਤਾਰਾਂ ਦਿਨਾਂ ਟੀਕਾ ਲੱਗਿਆ।
ਸੋਲਾਂ ਸਤਾਰਾਂ ਦਾ ਲੱਗਿਆ ਵਾ। ਤੇ ਊਂ ਜਾਣੀ ਆਪਾਂ ਖਾਲੀ ਕਰਕੇ ਦੇਣੀ ਆ।
ਹਾਂ, ਆਪਾਂ ਖਾਲੀ ਕਰਕੇ ਦੇਣੀ।
ਠੀਕ ਆ। ਤੇ ਇਸ ਟਾਈਮ ਦੁੱਧ ਕਿੰਨਾ ਹੋਊਗਾ?
ਹੁਣ ਟਾਈਮ ਜੀ ਆਪਾਂ ਕਹਿਣ ਨੂੰ ਅੱਠ ਕਹਿ ਦਈਏ, ਸੱਤ ਕਿਲੋ ਨੈਟ ਦੁੱਧ ਆ ਜੀ।
ਸੱਤ ਕਿਲੋ ਦੋਵਾਂ ਟਾਈਮਾਂ ਦਾ।
ਹਾਂਜੀ ਹਾਂਜੀ ਹਾਂਜੀ, ਦੋਨੇ ਟਾਈਮ ਵੀਰੇ ਕੱਟੀ ਦੇ ਮਿਲਦੀ ਹੈ ਜੀ।
ਠੀਕ ਆ। ਤੇ ਮਿਲਦੀ ਦੋਨੇ ਟਾਈਮ ਹੀ ਆ? ਕੱਟੀ ਦੀ ਮਿਲਦੀ ਆ।
ਹਾਂਜੀ,
ਠੀਕ ਆ। ਤੇ ਬਾਕੀ ਊਂ ਠੰਡੀ ਸੀਲ ਆ?
ਹਾਂ ਹਾਂ ਵੀਰੇ, ਕੋਈ ਬੁੜੀ ਚੋਲੇ, ਬੰਦਾ ਚੋਲੇ, ਕੋਈ ਵਾਸਤੇ ਨਹੀਂ ਵੀਰੇ, ਕੋਈ ਚੱਕਰ ਨਹੀਂ।
ਠੀਕ ਆ, ਕੋਈ ਚੱਕਰ ਨਹੀਂਗਾ। ਠੀਕ ਆ। ਤੇ ਬਾਕੀ ਥਣ ਥੁਣ ਕਿਵੇਂ, ਓਕੇ ਜਮਾ?
ਹਾਂ ਵੀਰੇ, ਓਕੇ ਦੀ ਰਿਪੋਰਟ ਆ, ਕੋਈ ਘੱਟ ਨਹੀਂ ਕੋਈ ਵੱਧ ਨਹੀਂ, ਠੀਕ ਆ, ਜਮਾ ਠੀਕ ਆ ਜੀ।
ਜਮਾ ਓਕੇ ਆ।
ਹਾਂਜੀ ਹਾਂਜੀ ਹਾਂਜੀ, ਕੋਈ ਲਾਂਭੇ ਵਾਲਾ ਕੰਮ ਨਹੀਂ, ਕੋਈ ਵੀਰ ਦੂਰੋਂ ਵੀ ਚੱਲ ਕੇ ਆਉਂਦਾ, ਆਪਾਂ ਇੱਥੇ ਕੁਛ ਉਹ ਲੱਧ ਨਿਬੜੇ, ਉਹ ਉਹ ਕੰਮ ਨਹੀਂ ਕਰਦੇ।
ਠੀਕ ਆ। ਹੂੰ ਠੀਕ ਆ, ਵੀ ਜਿਹੜੀ ਗੱਲ ਕਹੀ ਉਹ ਸਾਰੀ ਨਿਕਲੂਗੀ।
ਹਾਂਜੀ ਹਾਂਜੀ, ਜਮਾ ਸਹੀ ਨਿਕਲੂ।
ਠੀਕ ਆ। ਤੇ ਆਪਦੀ ਬਾਕੀ ਬੰਦਾ
ਉਪਰੇ ਨਾਲ ਸੌ ਦੋ ਸੌ ਗ੍ਰਾਮ ਘੱਟ ਸਕਦਾ ਸੱਤ ਕਿਲੋ ਚੋਂ, ਇਹ ਨਹੀਂ ਹੋਊ ਵੀ ਪੰਜ ਸਾਢੇ ਪੰਜ ਛੇ ਹੀ ਰਹਿ ਜੂਗਾ।
ਹੂੰ ਉਹ ਚੱਲ ਮਾੜਾ ਮੋਟਾ ਤਾਂ ਹੋ ਹੀ ਜਾਂਦਾ ਹਨਾ।
ਹਾਂ ਹਾਂਜੀ ਹਾਂਜੀ
ਠੀਕ ਆ। ਤੇ ਵੀ ਆਪਦੀ ਤਸੱਲੀ ਕਰਕੇ ਲੈ ਜੇ।
ਹਾਂਜੀ ਹਾਂਜੀ ਹਾਂਜੀ।
ਠੀਕ ਆ। ਤੇ ਰੇਟ ਫੋਨ ਤੇ ਹੋਊਗਾ।
ਤੇ ਰੇਟ ਆਪਾਂ ਫੋਨ ਤੇ ਕਰ ਲਾਂਗੇ ਜੀ। ਹਾਂਜੀ ਹਾਂਜੀ
ਠੀਕ ਆ। ਉਹ ਜਿਹਨੂੰ ਵੀ ਪਸੰਦ ਆਉਂਦੀ ਆ ਕੰਟੈਕਟ ਕਰ ਸਕਦਾ ਹਨਾ।
ਹਾਂ ਹਾਂਜੀ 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 ਹਾਂ, ਗੇੜਾ ਕਢਾ ਦਿੰਦੇ।
ਤੇ ਗੇੜਾ ਕਢਾ ਦੇ ਇੱਕ ਵਾਰੀ ਬਾਈ। ਲਓ ਵੀ ਦੋਸਤੋ, ਡਿਟੇਲ ਆਪਾਂ ਤੁਹਾਨੂੰ ਲੈਤੀ ਆ ਤੇ ਤੁਸੀਂ ਆਪਦੀ ਤਸੱਲੀ ਕਰ ਸਕਦੇ ਹੋ ਬਾਈ ਨਾਲ ਗੱਲਬਾਤ ਕਰਕੇ ਇੱਥੇ ਆ ਕੇ। ਤੇ ਬਾਕੀ ਮਿਹਨਤ ਮਜ਼ਦੂਰੀ ਕਰਨ ਵਾਲਾ ਭਰਾ ਹੈਗਾ ਤੇ ਤੁਸੀਂ ਦੇਖ ਸਕਦੇ ਹੋ। ਤੇ ਥੋੜਾ ਜਿਹਾ ਕਈ ਵਾਰੀ ਹੋ ਸਕਦਾ ਉੱਪਰੇ ਤੋਂ ਡਰੇ। ਬਾਕੀ ਫੇਸ ਕੁਆਲਿਟੀ ਤੁਸੀਂ ਸਿੰਗ ਸੁੰਗ ਦੇਖ ਸਕਦੇ ਹੋ, ਸਿੰਗਾਂ ਦੀ ਕੁੰਡੀ ਹੈਗੀ ਤੇ ਕੱਦ ਵੀ ਵਧੀਆ ਹੈਗਾ।
ਤੇ ਬਾਕੀ ਸਮੀ ਵੀ ਚੰਗੀ ਆ, ਕੋਈ ਲਿੱਸੀ ਨਹੀਂ ਹੈਗੀ। ਤੁਸੀਂ ਬੈਕ ਸਾਈਡ ਤੋਂ ਬਾਕੀ ਥਣ ਦੇਖ ਸਕਦੇ ਹੋ, ਥਣ ਵੀ ਬਹੁਤ ਵਧੀਆ ਮੁੱਠੀ ਵਾਲੇ ਹੈਗੇ, ਕੋਈ ਜ਼ਿਆਦਾ ਛੋਟੇ ਨਹੀਂ, ਕੋਈ ਜ਼ਿਆਦਾ ਵੱਡੇ ਨਹੀਂ ਹੈਗੇ ਗੇ। ਦੇਖ ਸਕਦੇ ਹੋ ਤੁਸੀਂ। ਤੇ ਥਣਾਂ 'ਚ ਵਿੱਥੀ ਆ ਜਿਹੜੀ, ਉਹ ਵੀ ਬਹੁਤ ਵਧੀਆ ਹੈਗੀ ਤੇ ਰੇਟ ਵੀ ਇਹਦਾ ਜਾਇਜ਼ ਹੀ ਹੋਊਗਾ। ਤੇ ਬਾਕੀ ਜਿਹਨੂੰ ਪਸੰਦ ਆਉਂਦੀ ਆ ਤੇ ਤੁਸੀਂ ਬਾਈ ਨਾਲ ਗੱਲਬਾਤ ਕਰਕੇ ਰੇਟ ਕਨਫਰਮ ਕਰ ਸਕਦੇ ਹੋਗੇ। ਤੇ ਬਾਕੀ ਥਣ ਤੁਸੀਂ ਦੁਬਾਰੇ ਦੇਖ ਸਕਦੇ ਹੋ, ਥਣ ਬਹੁਤ ਵਧੀਆ ਹੈਗੇ, ਇੱਕੋ ਜਿਹੇ ਥਣ ਹੈਗੇ ਸਾਰੇ ਵਧੀਆ, ਕੋਈ ਵੱਡਾ ਛੋਟਾ ਨਹੀਂ ਹੈਗਾ, ਜਮਾਂ ਚਾਰੇ ਇੱਕੋ ਜਿਹੇ ਹੈਗੇ।
ਕੋਈ ਵੱਡਾ ਨਹੀਂ, ਛੋਟਾ ਨਹੀਂ ਜੀ।
ਤੇ ਵਿੱਥੀ ਵੀ ਚੰਗੀ ਹੈਗੀ, ਬਾਕੀ ਸਿੰਗਾਂ ਦੀ ਵੀ ਸੋਹਣੀ ਹੈਗੀ ਤੇ ਕੱਦ ਵੀ ਚੰਗਾ ਹੈਗਾ, ਸਾਰੇ ਪੱਖਾਂ ਤੋਂ ਵਧੀਆ ਹੈਗੀ। ਤੇ ਬਾਕੀ ਆਹ ਕੱਟੀ ਹੈ ਇਹਦੀ, ਤੇ ਕੱਟੀ ਤੁਸੀਂ ਦੇਖ ਸਕਦੇ ਹੋ, ਕੱਟੀ ਤਕਰੀਬਨ ਢਾਈ ਕੁ ਮਹੀਨਿਆਂ ਦੀ ਹੈਗੀ ਤੇ ਕੱਟੀ ਵੀ ਵਧੀਆ ਹੈਗੀ।
ਆਹ ਕੱਟੀ ਹੈ। ਹਾਂਜੀ, ਸਿੰਘ ਦੇਖ ਸਕਦੇ ਆ, ਢਾਈ ਕੁ ਮਹੀਨੇ ਦੀ ਸੂਈ ਵੀ। ਹਾਂਜੀ।
ਤੇ ਬਾਕੀ ਜਿਹਨੂੰ ਪਸੰਦ ਆਉਂਦੀ ਆ, ਨਾਲ ਕੱਟੀ ਵੀ ਮਿਲ ਜਾਣੀ ਹੈਗੀ ਤੇ ਸੇਵਾ ਕਰਕੇ ਇਹ ਵੀ ਨਾਲ ਤਿਆਰ ਹੋ ਜਾਊਗੀ। ਤੇ ਬਾਕੀ ਜੋ ਹੋਰ ਕੋਈ ਗੱਲਬਾਤ ਆ ਜਾਂ ਡਿਟੇਲ ਆ, ਉਹ ਬਾਈ ਦਾ ਨੰਬਰ ਚੱਲੀ ਜਾਂਦਾ ਸਕਰੀਨ ਦੇ ਉੱਤੇ, ਇਸ ਨੰਬਰ ਦੇ ਉੱਤੇ ਸੰਪਰਕ ਕਰਕੇ ਤੇ ਤੁਸੀਂ ਗੱਲਬਾਤ ਕਰ ਸਕਦੇ ਹੋ। ਵੀਡੀਓ ਵੇਖਣ ਲਈ ਸਭ ਦਾ ਧੰਨਵਾਦ ਆ। ਜਿਹੜੇ ਚੈਨਲ ਤੇ ਨਵੇਂ ਆਏ ਆ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਧੰਨਵਾਦ।